ਸ਼ਰਾਰਤ ਹੈ ਇਹ ਜਾਣ ਬੁੱਝ ਕੇ। ਇਹ ਜਿਹੜੇ ਬਣੇ ਫਿਰਦੇ ਨੇ ਲੀਡਰ ਆਪਣੇ ਆਪ 'ਚ, ਉਹਨਾਂ ਨੇ ਮੰਨਣ ਵਾਲੇ ਪਾਸੇ ਦੀ ਗੱਲ ਹੀ ਨਹੀਂ ਕੋਈ ਕਰਦਾ, ਕਿਤੇ ਵੀ ਨਹੀਂ ਕਰਦਾ, ਕੋਈ ਸੰਤ ਨਹੀਂ ਕਰਦਾ। ਮੰਨਣ ਵਾਲੇ ਪਾਸੇ ਵਾਲੀ ਗੱਲ ਛੱਡ ਦਿੱਤੀ। ਮੰਨੇ ਕੀ ਗਤ ਕਹੀ ਨਾ ਜਾਏ।
ਕਹੀ ਨਾ ਜਾਏ,
ਜਿਹੜਾ ਬਾਣੀ ਨੂੰ ਮੰਨ ਲਵੇ, Guru ਦਾ ਕਹਿੰਦੇ ਨੇ ਵੀ ਉਹਦੀ ਗਤੀ ਬਾਰੇ ਅਸੀਂ ਨਹੀਂ ਦੱਸ ਸਕਦੇ, ਉਹ ਤਾਂ ਪਰਮੇਸ਼ਰ ਹੀ ਜਾਣਦਾ ਹੈ, ਉਹ ਜਾਣਦਾ। ਸਾਨੂੰ ਨਹੀਂ ਸਮਝ ਆਉਂਦੀ ਵੀ ਕਿੰਨੀ ਛੇਤੀ ਪਹੁੰਚ ਜਾਏ। ਮੰਨੇ ਕੀ ਗਤੀ ਕਹੀ ਨਾ ਜਾਏ।
ਕਹੀ ਨਾ ਜਾਏ,
ਜੇ ਕੋ ਕਹੇ ਪਿੱਛੇ ਪਛਤਾਏ, ਕਿੱਥੇ ਉਹਦੀ ਅਵਸਥਾ ਸਿੱਖ ਦੀ ਮੰਨਣ ਵਾਲੇ ਦੀ।
ਪਿੱਛੇ ਪਛਤਾਏ।
Guru ਵੀ ਹੱਥ ਖੜੇ ਕਰ ਗਿਆ, Guru ਹੱਥ ਖੜੇ ਕਰ ਗਿਆ, Gurbani ਨੇ ਹੱਥ ਖੜੇ ਕਰਤੇ ਮੰਨਣ ਵਾਲੇ ਦੇ। ਜੇ ਗੱਲ ਮੰਨਣ ਵਾਲੇ ਦੀ ਆਈ ਨਾ, ਹੱਥ ਖੜੇ ਕਰਤੇ ਬਾਣੀ ਨੇ। ਮੰਨੇ ਕੀ ਗਤ ਕਹੀ ਨਾ ਜਾਏ, ਹੱਥ ਖੜੇ ਨੇ। ਉਹਦੇ ਬਾਰੇ ਨਹੀਂ ਕਹਿੰਦੇ ਕੁਝ ਕਹਿ ਸਕਦੇ ਜਿਹਨੇ ਬਾਣੀ ਨੂੰ ਮੰਨੀ। ਉਹ ਬਣਨਾ ਚਾਹੁੰਦੇ ਨਹੀਂ, ਦਸਤਾਰ ਮੁਕਾਬਲੇ ਕਰਨਾ ਚਾਹੁੰਦੇ ਨੇ। ਕੀ ਲੱਭੂ ਇਹ ਚੋਂ ਦਸਤਾਰ ਮੁਕਾਬਲਿਆਂ ਚੋਂ? ਕੀ ਲੱਭੂਗਾ? ਪੱਗਾਂ ਬੰਨਣ ਲਾ ਦਾਂਗੇ ਅਸੀਂ ਨਿਆਣਿਆਂ ਨੂੰ, ਕੇਸ ਰੱਖ ਲਾਂਗੇ, ਫੇਰ ਕੀ ਕਰੋਗੇ ਕੇਸ ਰੱਖ ਕੇ? ਜਿਨ੍ਹਾਂ ਨੇ ਰੱਖੇ ਨੇ ਇਹਨਾਂ ਦੇ ਕੁਛ ਕਰ ਲਓ। ਜੇ ਸਾਰੇ ਹੀ ਪੱਗਾਂ ਰੱਖ ਲੈਣ, ਕੇਸ ਰੱਖ ਲੈਣ, ਅੰਮ੍ਰਿਤਧਾਰੀ ਹੋ ਜਾਣ, ਫੇਰ ਕੀ ਕਰਨਾ ਹੈ? ਕੀ ਖਤਮ ਹੋ ਗਿਆ Sikhi ਫਿਰ? ਕੀ ਸਿੱਖ ਬਣ ਗਏ ਸੀ ਸਾਰੇ? ਕੋਈ ਵੀ ਸਿੱਖ ਨਹੀਂ ਬਣਿਆ। ਉਹ ਸਫਰ ਤਾਂ ਸ਼ੁਰੂ ਜਦ ਹੋਣਾ, ਜਿਹੜੇ ਹੈਗੇ ਕੇਸਾਧਾਰੀ ਕੇਸ ਰੱਖੇ ਨੇ ਪੱਗਾਂ, ਉਹਨਾਂ ਨੂੰ ਕੀ ਦਿੰਦੇ ਹੋ ਤੁਸੀਂ? ਡੱਬੇ ਖਾਲੀ ਪਏ ਨੇ ਸਾਰੇ, ਲੈਵਲ ਲੱਗੇ ਹੋਏ ਨੇ, ਵਿੱਚ ਪਾਓ ਕੁਛ, ਵਿੱਚ ਕੀ ਪਾਉਣਾ ਹੁਣ ਇਹਨਾਂ ਦੇ ਵਿੱਚ ਕੀ ਪਾਉਣਾ? ਕੁਝ ਵੀ ਨਹੀਂ ਨਾ ਉਹਨਾਂ ਦੇ ਵਿੱਚ ਆ ਕੁਝ ਨਾ ਇਹਨਾਂ ਦੇ। ਕੋਈ ਜੇ ਕਿਸੇ 'ਚ ਹੋਰ ਕੁਝ ਪੈ ਗਿਆ, ਇਹਨਾਂ ਨੂੰ ਕਿਸੇ ਨੇ ਨਹੀਂ ਪੁੱਛਣਾ। ਮਿਸ਼ਨਰੀ ਵਾਲਿਆਂ ਨੂੰ ਕੌਣ ਪੁੱਛੂ? ਇਹਨਾਂ ਨੂੰ ਡੋਨੇਸ਼ਨ ਕੌਣ ਦਊ? ਇਹਨਾਂ ਦੀਆਂ ਡੋਨੇਸ਼ਨਾਂ ਬੰਦ ਹੋ ਜਾਣਗੀਆਂ, ਇਹਨਾਂ ਦੀ ਚੌਧਰ ਕਿੱਥੇ ਹੋਊ? ਜੇ ਜਰਾ ਕੁ ਗਾਹਾਂ ਤੁਰ ਪਈ ਸੰਗਤ ਤੋਂ ਮੰਨਣ ਵਾਲੇ ਪਾਸੇ, ਸਾਰੇ ਖਤਮ ਨੇ। ਜਿੱਦਣ ਸੰਗਤ ਮੰਨਣ ਵਾਲੇ ਪਾਸੇ ਤੁਰ ਪਈ, ਇਹ ਸਾਰੇ ਹੀ ਖਤਮ ਨੇ। ਥੱਲੇ ਇੱਕ ਸਟੈਪ ਸੰਗਤ ਨੇ ਲੈ ਲਿਆ ਨਾ, ਜਿੱਦਣ ਇੱਕ ਸਟੈਪ ਮੰਨਣ ਵਾਲਾ, ਇਹ ਸਾਰੇ ਹੀ ਥੱਲੇ ਰਹਿ ਜਾਣੇ ਬਸ। Guru ਦੀ ਇੱਕ ਗੱਲ ਮੰਨ ਲਈ ਨਾ, ਇੱਕ ਗੱਲ ਦਾ ਪ੍ਰਚਾਰ ਹੋ ਗਿਆ, ਮੰਨੇ ਕੀ ਗਤ ਕਹੀ ਨਾ ਜਾਏ। ਜਿੱਦਣ ਮੰਨਣ ਵਾਲੇ ਪਾਸੇ ਸੰਗਤ ਹੋ ਗਈ, ਇਹਨਾਂ ਦਾ ਕੱਖ ਨਹੀਂ ਰਹਿਣਾ। ਜਿੰਨੇ ਨੇ ਇਹਨਾਂ ਨੇ ਨਹੀਂ ਮੰਨਣਾ, ਬਾਕੀ ਸੰਗਤ ਮੰਨ ਲੂ।
ਲੋੜ ਹੈ ਇੱਕ ਸਟੈਪ ਅੱਗੇ ਧਰਨ ਦੀ ਮੰਨਣ ਵਾਲੇ ਪਾਸੇ ਦੀ। ਇਹ ਸਭ ਖਤਮ ਨੇ, ਬਾਕੀ ਖਤਮ ਸਭ, ਕੋਈ ਲੀਡਰ ਨਹੀਂ ਰਹਿ ਸਕਦਾ ਇਹਨਾਂ ਚੋਂ। ਇਹਨਾਂ ਨੇ ਖੁਦ ਨਹੀਂ ਕਿਸੇ ਨੂੰ ਪੁੱਛਣਾ, ਸੰਗਤ ਨੇ ਕਿਸੇ ਨੂੰ। ਇਹ ਪਿੱਛੇ ਰਹਿ ਜਾਣੇ ਨੇ, ਤੁਸੀਂ ਅੱਗੇ ਨਿਕਲ ਜਾਣਾ ਸਾਰਿਆਂ ਨੇ। ਸੰਗਤ ਅੱਗੇ ਨਿਕਲ ਜੂ, ਪਿੱਛੇ ਰਹਿ ਜਾਣਗੇ। ਪਿੱਛੇ ਵਾਲਿਆਂ ਦੀ ਕੌਣ ਪੁੱਛਦਾ ਹੁੰਦਾ? ਇਹਨਾਂ ਨੇ ਬੋਲਤੀ ਬੰਦ ਹੋ ਜੂ ਸਾਰਿਆਂ ਦੀ ਬੋਲਤੀ, ਸਭ ਦੀ ਬੋਲਤੀ ਬੰਦ ਹੈ। ਹਾਂਜੀ,
ਨਾਮ ਔਖਦ ਜੈ ਹਿਰਦੇ ਹਿਤਾਵੈ, ਤਾਹੇ ਰੋਗ ਸੁਪਨੇ ਨਹੀਂ ਆਵੈ।
ਜਿਹਨੂੰ ਜਿੱਦਣ ਮੰਨ ਲਿਆ ਨਾ ਹਿਰਦੇ ਵਿੱਚ ਅਸੀਂ ਅੰਦਰੋਂ ਵੀ ਨਾਮ ਸਾਡਾ ਹਿਤਕਾਰੀ ਹੈ, ਮੰਨਣ 'ਚ ਸਾਡਾ ਸਭ ਤੋਂ ਜ਼ਿਆਦਾ ਹਿੱਤ ਹੈ। ਨਾਮ ਹਿਤਕਾਰੀ ਦਾ ਮਤਲਬ ਹੈ Guru ਦੀ ਗੱਲ ਨੂੰ ਮੰਨਣ 'ਚ ਸਾਡਾ ਸਭ ਤੋਂ ਲਾਭ ਹੈ, ਹਿੱਤ ਹੈ। ਉਦਣ ਸੁਪਨੇ 'ਚ ਵੀ ਇਹ ਜਿਹੜੇ ਰੋਗ ਨੇ ਤੁਹਾਡੇ ਨੇੜੇ ਨਹੀਂ ਆਉਣਗੇ। ਲੋਭ ਸੁਪਨੇ 'ਚ ਵੀ ਨੇੜੇ ਨਹੀਂ ਆਊਗਾ, ਮੋਹ ਸੁਪਨੇ 'ਚ ਵੀ ਨੇੜੇ ਨਹੀਂ ਆਊਗਾ। ਇਹ ਜਿੰਨੇ ਰੋਗ ਨੇ ਸੁਪਨੇ 'ਚ ਵੀ ਨਹੀਂ ਆਉਣੇ, ਜਾਗਦੇ ਨੂੰ ਤਾਂ ਕੀ ਆਉਣੇ ਨੇ, ਇਹਨਾਂ ਦਾ ਸੁਪਨਾ ਵੀ ਨਹੀਂ ਆਉਣਾ। ਕਿੱਡੀ ਗੱਲ ਲਿਖੀ ਹੋਈ ਹੈ, ਕਿੰਨੀ ਔਖੀ ਹੈ, ਕਿੰਨੀ ਇੰਨੀ ਸੌਖੇ ਤਰੀਕੇ ਨਾਲ ਤੁਹਾਨੂੰ ਇਲਾਜ ਦੱਸਤਾ। ਜੇ ਇਹ ਨਹੀਂ ਕਰ ਸਕਦੇ ਫਿਰ ਤੁਸੀਂ ਕਰਨਾ ਹੀ ਨਹੀਂ, ਫਿਰ ਕਰਨਾ ਨਹੀਂ ਚਾਹੁੰਦੇ। ਹਾਂਜੀ,
ਹਰ ਔਖਦ ਸਭ ਘਟ ਹੈ ਭਾਈ, ਗੁਰ ਪੂਰੇ ਬਿਨ ਵਿਧੀ ਨਾ ਬਣਾਈ।
ਇੱਕ ਗੱਲ ਹੋਰ ਹੈ, ਜੇ ਤੁਸੀਂ ਕਹੋ ਦਵਾਈ ਮਿਲੂ ਕਿੱਥੋਂ, ਇਹ ਸਾਰਿਆਂ ਦੇ ਅੰਦਰ ਹੈ ਹਰ ਵਕਤ, ਇਹ ਪਾ ਕੇ ਭੇਜਿਆ ਹੋਇਆ। ਐ ਨਹੀਂ ਆ ਵੀ ਕਿਸੇ ਕੋਲ ਮਿਲਦਾ, ਇਹ ਨਾਮ ਸਰਸੇ ਵਾਲਿਆਂ ਕੋਲੋਂ ਮਿਲਦਾ ਜਾਂ ਨਾਮ ਰਾਧਾ ਸਵਾਮੀਆਂ ਕੋਲੋਂ ਮਿਲਦਾ, ਇਹ ਤਾਂ ਸਾਰਿਆਂ ਦੇ ਅੰਦਰ ਹੈ। ਉਹ ਦੂਆ ਦਾ ਦੂਆ ਨੂੰ ਦਿੰਦਾ ਹੀ ਨਾ, ਇਹ ਸਭ ਦੇ ਅੰਦਰ ਪਾ ਕੇ ਭੇਜਿਆ ਪਹਿਲਾਂ ਹੀ। ਨਾਨਕ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸਕਾ।
ਇਹ ਮੈਂ ਇਸ ਕਾ ਵਿਸ਼ਰਾਮ।
ਉਹ ਜਿਹੜਾ ਕੂੜੇ ਦਾ ਢੇਰ ਇਹਦੇ ਥੱਲੇ ਹੈ, ਪਹਿਲੇ ਇਹਨੂੰ ਸਾਫ਼ ਕਰੋ, ਥੱਲਿਓਂ ਨਿਕਲੇ ਆਉਣਾ। ਉਹ ਪਾਣੀ ਧਰਤੀ ਦੇ ਥੱਲੇ, ਉੱਪਰ ਤੁਸੀਂ ਢੇਰ ਗੰਦਗੀ ਦਾ ਲਾਇਆ ਹੈ, ਉਹ ਉੱਤੋਂ ਢੇਰ ਚੱਕੋ, ਥੱਲੇ ਬੋਰ ਕਰੋ, ਥੱਲੇ ਉਹਦੇ ਅੰਮ੍ਰਿਤ ਜਲ ਨਿਕਲਦਾ, ਨਿਕਲੂਗਾ ਮੈਨੂੰ ਸਾਰਿਆਂ ਦੇ ਹੈਗਾ ਅੰਦਰ, ਪ੍ਰਾਪਤ ਕਰਨਾ ਪਊਗਾ।
ਇਹ ਮਨ ਮਨ ਲਾਲ ਕਰ
ਕੀ ਲੱਭਦੇ ਹੋ ਜੋ ਗੰਦਗੀ ਦੇ ਢੇਰ ਚੋਂ ਕੀ ਲੱਭਦੇ ਹੋ? ਲੋੜ ਹੈ ਅੰਮ੍ਰਿਤ ਦੀ। ਉਹ ਅੰਮ੍ਰਿਤ ਨਾਲ ਜਿਉਂਦਾ ਜੰਮਣ ਮਰਨਾ ਕੱਟਿਆ ਜਾਣਾ, ਉਹ ਅੰਮ੍ਰਿਤ ਨਾਲ ਸਾਰੇ ਰੋਗ ਕੱਟੇ ਜਾਣੇ। ਉੱਤੇ ਗੰਦਗੀ ਦਾ ਢੇਰ ਲਾਈ ਬੈਠੇ ਮਰਦੇ ਹੋ ਪਿਆਸੇ, ਕਹਿੰਦੇ ਪਿਆਸੇ ਮਰਦੇ ਹੋ, ਪਿਆਸੇ ਤਾਂ ਮਰਨਾ ਹੀ ਹੈ, ਉਹਦੇ ਅੱਗੇ ਤਾਂ ਗੰਦਗੀ ਢੇਰ ਲਾਇਆ ਉੱਤੇ, ਜਿੱਥੋਂ ਅੰਮ੍ਰਿਤ ਮਿਲਣਾ ਉੱਥੇ ਤਾਂ ਗੰਦਗੀ ਦਾ ਢੇਰ ਲਾਇਆ ਹੋਇਆ।
ਦੇਹੀ ਮੇਂ ਇਸਕਾ ਵਿਸਰਾਮ ਸਾਰਿਆਂ ਦੇ ਅੰਦਰ ਹੈ। ਸਾਰਿਆਂ ਦੇ ਘਰ ਬਣੇ ਨੇ, ਜ਼ਮੀਨ ਚਾਹੇ ਥੋੜੀ ਹੈ ਚਾਹੇ ਜ਼ਿਆਦਾ, ਨਲਕਾ ਤਾਂ ਹਰੇਕ ਦੇ ਘਰ ਲੱਗ ਸਕਦਾ ਨਾ, ਸਮਰਸੀਬਲ ਤਾਂ ਹਰੇਕ ਦੇ ਘਰ ਲੱਗ ਸਕਦਾ ਨਾ। ਸਮਰਸੀਬਲ ਨੂੰ ਕਿੰਨੀ ਕੁ ਜਗ੍ਹਾ ਚਾਹੀਦੀ ਹੈ? ਇਹ ਤੋਂ ਛੋਟਾ ਤਾਂ ਘਰ ਹੁੰਦਾ ਹੀ ਨਹੀਂ ਕਿਸੇ ਦਾ। ਸਮਰਸੀਬਲ ਲੱਗਣ ਤੋਂ ਵੀ ਛੋਟਾ ਹੋਊ ਘਰ, ਘਰ ਤਾਂ ਬੜਾ ਹੀ ਹੋਊ। ਸਾਰਿਆਂ ਦੇ ਅੰਦਰ ਹੈ। ਹਰ ਔਖਦ ਸਭ ਘਟ ਹੈ ਭਾਈ।
ਸਭ ਘਟ ਹੈ ਭਾਈ,
ਐ ਨਾ ਕਿਹੋ ਸਾਨੂੰ ਮਿਲੂ ਕਿੱਥੋਂ, ਮਹਿੰਗਾ ਮਿਲੂ, ਕੌਣ ਦਊ? ਸਾਰਿਆਂ ਦੇ ਅੰਦਰ ਹੈ। ਵਿਧੀ ਦੱਸੀ ਹੈ ਕੱਢਣ ਦੀ, ਬਸ ਗੱਲ ਵਿਧੀ ਦੀ ਹੈ, ਵਿਧੀ ਦਾ ਨਹੀਂ ਪਤਾ ਹੈ।
ਗੁਰ ਪੂਰੇ ਬਿਨ ਵਿਧੀ ਨਾ ਬਨਾਈ।
ਜੇ ਵਿਧੀ ਇਹ ਦੱਸ ਦਿੰਦੇ, ਜੇ ਇਹਦੀ ਵਿਆਖਿਆ ਕਰਦੇ ਤਾਂ ਰਾਧਾ ਸਵਾਮੀਆਂ ਦੇ ਕੌਣ ਜਾਂਦਾ, ਨਾਮ ਲੈਣ ਕੌਣ ਜਾਵੇ? ਜੇ ਅਕਲ ਦੱਸਣ, ਚੋਰ ਨੇ ਸਾਰੇ ਚੋਰ, ਕਹਿੰਦੇ ਨੇ ਆਜੋ ਨਾਮ ਲੈ ਲਓ। ਆਹ Gurbani ਕੀ ਕਹਿੰਦੀ ਹੈ? ਦੇਖੋ Gurbani ਦੀ ਵਿਆਖਿਆ ਕਰਦੇ ਨੇ, Gurbani ਨਾਲ ਜੋੜਦੇ ਨੇ, Gurbani ਨੂੰ ਇਹ ਲੁਕਾਉਂਦੇ ਨੇ, Gurbani ਦੇ ਸੱਚ ਨੂੰ ਲੁਕਾਉਂਦੇ ਨੇ ਬੇਈਮਾਨ। ਬੇਈਮਾਨ ਨਹੀਂ ਫਿਰ ਕੀ ਨੇ? ਠੱਗ ਨਹੀਂ ਤਾਂ ਕੀ ਨੇ? ਆਹ ਜਿਹੜਾ ਲਿਖਿਆ ਹੋਇਆ ਫਿਰ ਉਹ Guru ਕਾਹਦੇ ਨੇ? ਜਾਂ ਤਾਂ ਬੇਈਮਾਨ ਨੇ ਜਾਂ ਬੇਵਕੂਫ ਨੇ। ਬਾਣੀ ਤਾਂ ਪੜ੍ਹੀ ਨਹੀਂ, ਜਬੜੀਆਂ ਮਾਰੀ ਜਾਂਦੇ ਨੇ। ਹਰ ਔਖਦ ਸਭ ਘਟ ਹੈ ਭਾਈ।
ਹੈ ਭਾਈ, ਗੁਰ ਪੂਰੇ ਬਿਨ ਵਿਧੀ ਨਾ ਬਨਾਈ।
ਭਾਈ ਭਾਈ ਬਰਾਬਰ ਦਾ, ਦੇਖੋ ਸਾਰਿਆਂ ਨੂੰ ਬਰਾਬਰੀ ਦਿੱਤੀ ਹੈ, ਚਾਹੇ ਕੂੜੇ ਦਾ ਵੀ ਢੇਰ ਲੱਗਿਆ ਉਹਦੇ ਅੰਦਰ। ਜਿਹਨੂੰ ਸਮਝਾਇਆ ਉਹਨੂੰ ਭਾਈ ਕਹਿ ਕੇ ਸਮਝਾਇਆ, ਤਾਂ ਕਿ ਉਹ ਐ ਨਾ ਕਹੇ ਤੂੰ ਵੀ ਮੇਰੇ ਵਰਗਾ ਹੀ ਹੈ। ਭਾਈ ਦਾ ਮਤਲਬ ਹੁੰਦਾ ਬਰਾਬਰ ਦਾ, ਮੇਰੀ ਬਰਾਬਰ ਦੀ ਬਾਂਹ ਹੈ, ਤੂੰ ਤੂੰ ਮੂਰਖ ਹੈ, ਤੇਰੇ ਘਰ ਵੀ ਹੈ ਮੇਰੇ ਘਰ ਵੀ ਹੈ, ਬਰਾਬਰ ਹੀ ਹੋਇਆ। ਜਿਹੜੀ ਚੀਜ਼ ਤੇਰੇ ਕੋਲ ਹੈ ਤੂੰ ਵਰਤਦਾ ਨਹੀਂ, ਉਹਨੂੰ ਪੀਂਦਾ ਨਹੀਂ, ਇਹ ਠੀਕ ਹੈ ਤੈਨੂੰ ਅਕਲ ਘੱਟ ਹੈ, ਕਿਸੇ ਨੇ ਬੇਅਕਲੀ ਬੇਅਕਲ ਬਣਾਤਾ, ਕਿਸੇ ਦੀ ਸਿੱਖਿਆ ਉਲਟ ਲੈ ਲਈ, ਉਹ ਤੈਨੂੰ ਦੱਸ ਦਿੰਦੇ ਆ। ਚੀਜ਼ ਤਾਂ ਤੈਂ ਆਪਣੇ ਅੰਦਰੋਂ ਹੀ ਪ੍ਰਾਪਤ ਕਰਨੀ ਹੈ, ਮੇਰੇ ਤੋਂ ਤਾਂ ਕੁਝ ਨਹੀਂ ਲੈਣਾ। ਜੇ ਮੇਰੇ ਅੰਦਰ ਵੀ ਉਹੀ ਹੈ, ਤੇਰੇ ਅੰਦਰ ਵੀ ਉਹੀ ਹੈ, ਮੇਰੇ ਨਾਲੋਂ ਘਟੀਆ ਤੂੰ ਕਿਉਂ ਹੈ? ਜਿਹੜੇ Guru ਬਣਦੇ ਨੇ ਉਹ ਚੇਲੇ ਬਣਦੇ ਨੇ, ਕਾਹਤੇ ਬਣਾਉਂਦੇ ਨੇ, ਕਿਹੜੀ ਗੱਲ ਤੇ ਬਣਾਉਂਦੇ ਨੇ, ਕੋਲੋਂ ਕੀ ਦਿੰਦੇ ਨੇ, ਉਹਨਾਂ ਕੋਲ ਹੈ ਕੀ ਜਿਹੜਾ ਦਿੰਦੇ ਨੇ? ਜਿਹੜੇ Guru ਬਣਦੇ ਨੇ ਅਸਲ 'ਚ ਠੱਗ ਨੇ, ਉਹਨਾਂ ਕੋਲ ਹੈ ਉਹ ਕੁਝ ਨਹੀਂ। ਇਸ ਕਰਕੇ Nanak ਨਹੀਂ Guru ਬਣਿਆ, ਉਹ ਤਾਂ ਭਾਈ ਕਹਿੰਦੇ।